ਲਓ ਜੀ, ਹੁਣ ਆਪਾਂ ਲਾ ਲਈ ਲਾਈਟ। ਪਹਿਲਾਂ ਆਪਾਂ ਲਾਈਟ ਲਾਉਣੀ ਭੁੱਲ ਗਏ ਸੀ। ਆਹ ਦੇਖੋ ਆਪਣੇ ਮਟਰ
ਲਓ ਜੀ ਆਪ ਸਤਿ ਸ੍ਰੀ ਅਕਾਲ ਜੀ ਆਪ ਸਭ ਨੂੰ ਪਿਆਰ ਭਰੀ। ਇਹਦੇ ਵਿੱਚ ਪਾਇਆ ਸੀ ਆਪਾਂ ਜੀ ਤੇਲ ਸਰੋਂ ਦਾ। ਸਰੋਂ ਦੇ ਤੇਲ 'ਚ ਆਪਾਂ ਮੋਟੇ ਮੋਟੇ ਦੇਖੋ ਜੀ ਟਮਾਟਰ ਕੱਟ ਕੇ ਸਿੱਟੇ ਹੋਏ ਆ, ਪਿਆਜ਼, ਲਸਣ ਤੇ ਅਦਰਕ। ਇਹਨੂੰ ਮੋਟਾ ਮੋਟਾ ਭੁੰਨਣਾ ਜ਼ਰੂਰੀ ਹੈ, ਕਿਉਂਕਿ ਜਿਹੜਾ ਇਹਦਾ ਟੇਸਟ ਹੁੰਦਾ ਨਾ ਜੀ ਕੱਚੇਪਣ ਦਾ, ਉਹ ਖਤਮ ਹੋ ਜਾਂਦਾ। ਕਿ ਜਾਣੀ ਕਿ ਬੱਚੇ ਨਹੀਂ ਕਹਿੰਦੇ ਵੀ ਸਾਨੂੰ ਲਸਣ ਦਾ ਅਦਰਕ ਦਾ ਟੇਸਟ ਆ ਰਿਹਾ, ਉਹ ਚੀਜ਼ਾਂ ਨਹੀਂ ਆਉਂਦੀਆਂ। ਇਹਦਾ ਟੇਸਟ ਫਿਰ ਵਿੱਚ ਨਾ ਇੱਕ ਬੈਲੈਂਸ ਹੋ ਜਾਂਦਾ। ਜੇ ਤੁਸੀਂ ਇਸ ਤਰੀਕੇ ਨਾਲ ਮਟਰ ਪਨੀਰ ਬਣਾਓਗੇ ਨਾ, ਤਾਂ ਜਵਾਕ ਮੰਗਣਗੇ ਵੀ ਮੰਮੀ ਮਟਰ ਪਨੀਰ ਬਣਾਓ। ਆਹ ਆਪਣੇ ਮਟਰ ਆ ਗਏ ਜੀ। ਅਸੀਂ ਵੀਡੀਓ ਦੁਬਾਰਾ ਸਟਾਰਟ ਕਰੀਏ, ਪਹਿਲਾਂ ਲਾਈਟ ਹੈ ਨਹੀਂ ਸੀਗੀ। ਆਹ ਮਟਰ ਹੈ ਜੀ, ਆਹ ਹਰਾ ਧਨੀਆ, ਹਰੀਆਂ ਮਿਰਚਾਂ ਤੇ ਨਮਕ ਮਿਰਚ। ਤੇ ਆਪਾਂ ਬਹੁਤ ਥੋੜ੍ਹੀਆਂ ਚੀਜ਼ਾਂ ਨਾਲ ਬਣਾਵਾਂਗੇ। ਇੱਕ ਆਪਾਂ ਘਰ ਦੀ ਮਲਾਈ ਦਾ ਇੱਕ ਚਮਚਾ ਪਾਵਾਂਗੇ, ਉਹ ਦੀਪੂ ਚੱਕ ਕੇ ਨਹੀਂ ਲਿਆਇਆ ਹਲੇ।
ਲੈ ਕੇ ਆਉਣੀ ਹੈ। ਤੇ ਸਭ ਅੱਜ ਮੰਮੀ ਸਪੈਸ਼ਲ ਬਣਾਊਗੀ, ਪੁੱਛੋ ਕਿਵੇਂ ਪਨੀਰ ਬਣਾਊ ਸਪੈਸ਼ਲ।
ਦੀਪੂ ਵੀ
ਆਹ ਸਾਰਾ ਦਾ ਸਾਰਾ ਪਨੀਰ ਐਂ ਸੁੱਟੂਗਾ,
ਐ ਕੋਈ ਛੱਡਦੀ ਨਹੀਂ, ਕਮਲੀ ਤਾਂ ਨਹੀਂ ਮੈਂ ਇਹਨੂੰ ਭਿਉਂਤਾ ਨਹੀਂ। ਆਹ ਦੇਖੋ ਜੀ, ਸਾਡੇ ਕੋਲੇ ਮੁੱਲ ਦਾ ਪਨੀਰ ਹੈ, ਥੋੜ੍ਹਾ ਜਿਹਾ ਸੀਗਾ ਕੁਛ ਇਹਦੇ ਨਾਲ ਹੋਰ ਸੀ ਇੱਕ ਟਿਕੜੀ ਜੀ, ਤੇ ਉਹ ਦੀਪੂ ਖਾ ਗਿਆ ਨੂਣ ਲਾ ਕੇ।
ਨੂਣ ਗੰਢਾ ਲਾ ਕੇ ਖਾ ਗਿਆ ਮੈਂ।
ਪਨੀਰ ਨੂੰ ਥੋੜ੍ਹਾ ਜਿਹਾ ਭਿਉਂ ਕੇ ਜ਼ਰੂਰ ਰੱਖੋ ਜੀ, ਇਹ ਸੌਫਟ ਹੋ ਜਾਂਦਾ। ਆਹ ਦੇਖੋ ਜੀ, ਜਿਹੜੇ ਆਪਣੇ ਪਿਆਜ਼ ਹੈ, ਟਮਾਟਰ ਹੈ, ਇਹ ਅੱਧ ਭੁੰਨ ਚੁੱਕੇ ਆ। ਬਸ ਆਪਾਂ ਇਹ ਅੱਧ ਹੀ ਭੁੰਨਣੇ ਸੀ, ਬਾਹਲੇ ਨਹੀਂ ਸੀ ਭੁੰਨਣੇ ਕੁਛ ਆਪਾਂ
ਆਪਾਂ ਅੱਧ ਤਾਂ ਭੁੰਨਣਾ, ਹੁਣ ਆਪਾਂ ਇਹਦੀ ਫਿਊਰੀ ਕੀ ਹੁੰਦੀ, ਪਿਊਰੀ ਪਿਊਰੀ ਹੈ, ਪਿਊਰੀ ਮੈਂ ਕਹਿ ਦਿੱਤਾ ਬਾਅਦ ਚੋਂ ਹਵਾ ਲੈ ਗਿਆ।
ਫਿਊਰੀ ਨਹੀਂ, ਪਿਊਰੀ ਹੁੰਦੀ ਹੈ। ਆਹ ਲਓ ਜੀ, ਹੁਣ ਆਪਾਂ
ਉਹ ਸੱਚ ਹੁਣ ਮੈਂ ਦੱਸਣਾ ਭੁੱਲ ਗਿਆ ਜੀ, ਕੱਲ੍ਹ ਮੈਂ ਬਣਾਈ ਸੀ ਗੋਭੀ ਫੁੱਲ ਵਾਲੀ ਤੇ ਸਾਡੇ ਮੋਟੇ ਦਾ ਮੈਂ ਰਿਕਾਰਡ ਤੋੜਤਾ। ਮੋਟਾ ਵੀ ਸਾਰੀ ਖਾ ਗਿਆ, ਮੇਰੇ ਨਾਲੋਂ ਵੱਧ ਮੋਟੇ ਨੇ ਖਾਧੀ ਹੈ।
ਲੈ ਭੱਜ ਕੇ ਤੂੰ ਗ੍ਰਾਈਂਡ ਕਰਕੇ ਲਿਆ ਦੀਪੂ, ਵੀਡੀਓ ਬਣਾ ਖੜਾ ਦੇ। ਗ੍ਰਾਈਂਡ ਕਰਿਆ ਮਸਾਲਾ ਹੀ ਇਹ ਗ੍ਰਾਈਂਡ ਕਰਕੇ ਲਿਆਂਦਾ ਜੀ ਦੀਪੂ।
ਆਹ ਦੇਖ ਲਓ ਜੀ, ਤੁਹਾਡੇ ਸਾਹਮਣੇ ਗੱਲ ਬਦਲੀ ਜਾਂਦਾ।
ਦੀਪੂ ਜਰਕ ਦੇ ਇਹਦੇ ਵਿੱਚ ਉਹ। ਆ ਲਓ ਜੀ, ਆਪਣਾ ਜਿਹੜਾ ਸਮਾਨ ਪਿਆ ਸਬਜ਼ੀ ਬਣਾਉਣ ਵਾਲਾ, ਆਪਾਂ ਤੁਹਾਨੂੰ ਪਤਾ ਹੀ ਹੈ ਰੋਜ਼ ਲੇਟ ਹੋ ਜਾਂਦੇ ਆ ਕੱਪੜੇ ਦਾ ਕੰਮ ਕਰਦੇ ਕਰਕੇ। ਆ ਦੇਖੋ ਜੀ, ਬਾਹਲਾ ਬਰੀਕ ਵੀ ਨਾ ਕਰੀ।
ਮੰਮੀ ਮੋਟਾ ਕਿ ਬਰੀਕ ਆ?
ਆ ਦੇਖੋ ਜੀ, ਆਪਣਾ ਸਰੋਂ ਦਾ ਤੇਲ ਦੁਬਾਰੇ ਗਰਮ ਹੋ ਗਿਆ, ਆਪਾਂ ਥੋੜ੍ਹਾ ਜਿਹਾ ਹੋਰ ਪਾਇਆ, ਕਿਉਂਕਿ ਇਹਦੇ ਵਿੱਚ ਆਪਾਂ ਉਹ ਭੁੰਨ ਲਏ ਸੀਗੇ। ਜੇ ਆਪਾਂ ਉਸ ਰੋਟ ਭੁੰਨ ਕੇ ਬਣਾਵਾਂਗੇ ਨਾ, ਕਦੇ ਵੀ ਮਤਲਬ ਕੱਚਾਪਣ ਨਹੀਂ ਆਊਗਾ। ਆ ਲਓ ਜੀ, ਆਪਾਂ ਪਾਇਆ ਥੋੜ੍ਹਾ ਜਿਹਾ ਜੀਰਾ।
ਤੇ ਆਹ ਆਪਣੀ ਪਿਊਰੀ ਹੈਗੀ ਜੀ, ਅੱਧ ਰਿੜਕੀ ਆਪਾਂ ਬਾਹਲੀ ਨੂੰ ਅੱਧ ਗ੍ਰਾਈਂਡ ਕੀਤੀ,
ਤੁਸੀਂ ਇਹਨੂੰ ਵੱਧ ਵੀ ਕਰ ਸਕਦੇ ਹੋ, ਪਰ ਅਸੀਂ ਇਹਨੂੰ ਘੱਟ ਕਰਾਂਗੇ ਗ੍ਰਾਈਂਡ ਜੀ,
ਘੱਟ ਤਾਂ ਕੀਤੀ ਹੈ ਨਾ ਜੀ ਕਿ ਫਲੇਵਰ ਵੀ ਹੋਣਾ ਚਾਹੀਦਾ ਕभी ਚੀਜ਼ ਖਾਂਦੇ ਆ।
ਕਿਉਂਕਿ ਬਾਹਲੀ ਬਰੀਕ ਜੀ ਸਾਡੇ ਸੀ, ਮੈਂ ਤੇ ਦੀਪੂ ਖਾਣੀ ਪਸੰਦ ਨਹੀਂ ਕਰਦੇ। ਲੈ ਦੀਪੂ ਸੱਟ ਕੇ ਨਾ
ਲੈ ਤੁਸੀਂ ਫੜੋ, ਮੈਂ ਕੈਮਰਾ ਫੜਦਾ।
ਚੱਲੀ ਤੇ ਜਾਂਦਾ ਕੈਮਰਾ, ਮੈਨੂੰ ਕਿਹੜਾ ਦਿੰਦਾ।
ਚੱਲੀ ਜਾਂਦਾ, ਹੱਥ ਆ ਗਿਆ ਮੇਰੇ, ਚਲ ਕੋਈ ਨਾ, ਇਹ ਐਡਿਟ ਕਰ ਦਾਂਗੇ।
ਇਹ ਉਹ ਮਸਾਲਾ ਜੀ ਜਿਹੜਾ ਆਪਾਂ ਸਾਫ, ਜਿਹੜਾ ਮਸਾਲਾ ਜਦੋਂ ਤੁਸੀਂ ਉਹ ਬਾਹਲਾ ਬਰੀਕ ਨਾ ਚੀਰਿਓ ਜੀ, ਮੋਟਾ ਮੋਟਾ ਚੀਰ ਕੇ ਇਹਨੂੰ ਭੁੰਨਿਓ, ਭੁੰਨ ਕੇ ਤੇ ਫਿਰ ਜਿਵੇਂ ਤੁਹਾਨੂੰ ਦੱਸਿਆ, ਭਾਵੇਂ ਇਹਨੂੰ ਕੁੰਡੇ 'ਚ ਗ੍ਰਾਈਂਡ ਕਰ ਲਓ, ਭਾਵੇਂ ਇਹ ਜੂਸਰ 'ਚ ਕਰ ਲਓ।
ਫਿਰ ਐਵੇਂ ਹੁੰਦਾ ਜੀ, ਜਦੋਂ ਆਪਾਂ ਪਨੀਰ ਖਾਵਾਂਗੇ ਨਾ ਜੀ, ਜਿਹੜਾ ਫਲੇਵਰ ਆ ਪਨੀਰ 'ਚ ਉਹ ਮਸਾਲੇ ਦਾ ਘੁਲ ਜਾਂਦਾ, ਫਿਰ ਕੱਚ ਪਨੀਰ ਵਿੱਚੋਂ ਫੋਕਾ ਹੀ ਨਹੀਂ ਲੱਗਦਾ।
ਹੁਣ ਇਹਦੇ ਵਿੱਚ ਨਾ ਜਿਹੜਾ ਮਸਾਲੇ ਜੋ ਮਤਲਬ ਆਪਾਂ ਪਾਏ ਆਪਾਂ ਲਸਣ ਪਿਆਜ਼, ਉਹਦਾ ਕੱਚਾਪਣ ਬਿਲਕੁਲ ਨਹੀਂ ਆਊਗਾ, ਬਿਲਕੁਲ ਵੀ। ਹੁਣ ਆਪਾਂ ਜੀ ਸਿੱਟਾਂਗੇ ਜੀ ਹਰੀ ਮਿਰਚ। ਹਰੀ ਮਿਰਚ ਕਦੇ ਵੀ ਵਿੱਚ ਨਾ ਪੀਸਿਓ, ਜਦੋਂ ਹਰੀ ਮਿਰਚ ਪਿਸ ਗਈ ਸਮਝੋ ਤੇਜ਼ ਹੋ ਗਈ। ਜੇ ਤੁਸੀਂ ਐਂ ਪਾਉਂਗੇ ਐਂ ਤੇਜ਼ ਨਹੀਂ ਹੁੰਦੀ। ਜਦੋਂ ਤੁਸੀਂ ਇਹਨੂੰ ਪੀਸ ਕੇ ਸਿੱਟੋਗੇ ਵੀਰੇ, ਫਿਰ ਤਾਂ ਇਹ ਨਾ ਚੰਗਿਆੜੇ ਕੱਢ ਦੂ ਤੁਹਾਡੇ। ਤੇ
ਵਿਆਹਾਂ ਸ਼ਾਦੀਆਂ ਦਾ ਮੈਨੂੰ ਪਨੀਰ ਪਸੰਦ ਨਹੀਂ ਆਉਂਦਾ, ਕਿਉਂਕਿ ਕਰਦੇ ਕੀ ਆ ਜੀ, ਐਡੇ ਐਡੇ ਮੋਟੇ ਟੁਕੜੇ ਵਿੱਚ ਸਿੱਟ ਦਿੰਦੇ ਆ। ਬਾਅਦ 'ਚ ਜਿਹੜੀ ਤਰੀ ਹੁੰਦੀ ਆ, ਗਰੇਵੀ ਹੁੰਦੀ ਆ, ਉਹ 'ਚ ਬੰਦਾ ਉਹ ਕਰੀ ਜਾਂਦਾ ਕਿ ਤੁਸੀਂ ਪਹਿਲੀ ਟੁਕੜੇ ਛੋਟੇ ਕਰ ਲਓ ਕਿ ਉਹਦੇ ਜਿਹੜਾ ਜਿਹੜਾ ਮਿਕਸਚਰ ਆ ਉਹ ਪਨੀਰ 'ਚ ਚੰਗੀ ਤਰ੍ਹਾਂ ਘੁਲ ਜੇ। ਉਹ ਫਿਰ ਚੰਗੀ ਤਰ੍ਹਾਂ ਘੁਲਦਾ ਨਹੀਂ, ਫਿਰ ਪਨੀਰ ਵਿੱਚੋਂ ਕੱਚਾ ਰਹਿ ਜਾਂਦਾ, ਫਿਰ ਸਵਾਦ ਨਹੀਂ ਆਉਂਦਾ ਉੱਥੇ ਖਾਣ ਦਾ।
ਲਓ ਜੀ, ਆਪਣਾ ਮਸਾਲਾ ਤਾਂ ਪਹਿਲਾਂ ਭੁੱਜਿਆ ਹੀ ਹੋਇਆ ਸੀ, ਆਪਾਂ ਥੋੜਾ ਜਿਹਾ ਸੇਕ ਹੋਰ ਲਵਾ ਲਿਆ ਇਹਨੂੰ। ਆਹ ਦੇਖੋ ਜੀ, ਤਾਂ ਭੁੱਜ ਚੁੱਕਿਆ, ਬਾਹਲਾ ਭੁੰਨਾਂਗੇ ਤੇ ਕੜੱਤਣ ਆ ਜੂਗੀ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਦਰੜ ਮਰੜ ਕੀਤਾ ਇੱਕ ਚਮਚ ਧਨੀਆ, ਇਹ ਅਸੀਂ ਜ਼ਰੂਰੀ ਪਾਉਣੇ ਆ ਜੀ।
ਆਪਣਾ ਲਾਲ ਚਟਪਟਾ ਮਸਾਲਾ,
ਜੇ ਮਿਰਚੀ ਹੈ ਕਿ ਬਸਰ ਪਤਾ
ਮਿਰਚਾ,
ਮਿਰਚ ਅਸੀਂ ਥੋੜੀ ਜਿਹੀ ਇਹਦੇ 'ਚ ਤੇਜ਼ ਖਾਣੀ ਪਸੰਦ ਕਰਦੇ ਹਾਂ ਜੀ।
ਹਲਦੀ।
ਹਲਦੀ ਅਸੀਂ ਥੋੜੀ ਜਿਹੀ ਵੱਧ ਤਾਂ ਪਾਉਣੇ ਆ ਕਿਉਂਕਿ ਹਲਦੀ ਇੱਕ ਸਿਹਤ ਲਈ ਚੰਗੀ ਚੀਜ਼ ਹੈ।
ਤੁਸੀਂ ਭਰ ਕੇ ਚਮਚਾ ਪਾਇਆ ਸੀ ਰਾਤ ਜਿਹੜੇ
ਇਹ 'ਚ ਸਿੰਪਲ ਲੂਣ ਮਿਰਚ ਪਾਇਆ ਜੀ, ਆਪਾਂ ਕੁਛ ਨਹੀਂ ਪਾਇਆ।
ਹੈਮ ਜੀ, ਤੁਸੀਂ ਤਾਂ ਭਰ ਕੇ ਚਮਚਾ ਪਾਇਆ ਹਲਦੀ ਦਾ, ਮੈਂ ਕੱਲ੍ਹ ਪਾਇਆ ਸੀ ਅੱਧਾ ਚਮਚਾ।
ਹਾਂਜੀ, ਤੰਗੂ ਦਾ ਰੰਗ ਚਿੱਟਾ ਜਿਹਾ ਸੀ।
ਚਿੱਟਾ ਦਾ ਪਤਾ ਨਹੀਂ, ਪਰ ਇੱਕ ਗੱਲ ਹੈਗੀ, ਆਪਾਂ ਇੰਨੀ ਰੋਟੀ ਖਾ ਕੇ ਪਤਾ ਵੀ ਨਹੀਂ ਲੱਗਿਆ ਖਾਧੀ ਦਾ। ਹੈਲਦੀ ਹੈਲਦੀ ਸਬਜ਼ੀ ਬਣਾਈ ਸੀ ਮੈਂ।
ਆਹ ਦੇਖੋ ਜੀ, ਹੁਣ ਆਪਾਂ ਲੂਣ ਮਿਰਚ ਪਾ ਕੇ ਥੋੜਾ ਜਿਹਾ ਭੁੰਨਾਂਗੇ 1-2 ਮਿੰਟ ਨਾ ਜੀ। ਮਸਾਲਾ ਆਹ ਲੂਣ ਮਿਰਚ ਭੁੰਨਣਾ ਜ਼ਰੂਰੀ ਹੈ। ਜੇ ਲੂਣ ਮਿਰਚ ਵੀ ਕੱਚਾ ਰਹਿ ਜੇ ਫਿਰ ਵੀ ਪਨੀਰ ਬਿਲਕੁਲ ਤੁਹਾਡਾ ਸਵਾਦ ਨਹੀਂ ਬਣੂਗਾ। ਫਿਰ ਕਿਤੇ ਆਂਟੀ ਨੂੰ ਕਹੋ ਵੀ ਆਂਟੀ ਨੇ ਤਾਂ ਗੱਪ ਮਾਰਤਾ। ਆ ਜਾਓ ਆਂਟੀ ਕੋਲੇ, ਬਣਾ ਕੇ ਖਵਾ ਕੇ ਦਿਖਾ ਦੂੰ। ਆਹ ਦੇਖੋ ਜੀ, ਮਸਾਲਾ ਦਿਖਾ ਦੀ। ਆਹ ਦੇਖੋ ਜੀ, ਮਸਾਲਾ ਗਿਆ ਆਪਣਾ ਬਿਲਕੁਲ ਭੁੱਜ। ਤੇ ਹੁਣ ਇਹਦੇ ਵਿੱਚ ਆਪਾਂ ਜਿਹੜੇ ਗ੍ਰਾਈਂਡ ਕੀਤਾ ਸੀ ਮਸਾਲਾ, ਉਹ ਘਾਲ ਕੇ ਜੇ ਪਾਵਾਂਗੇ।
ਪਾਣੀ ਜ਼ਰੂਰ ਪਾਇਆ ਕਰੋ ਮਸਾਲੇ 'ਚ, ਕਿਹੜਾ ਮਰਜ਼ੀ ਮਸਾਲਾ ਹੈਗਾ, ਫਿਰ ਉਹਦੇ ਨਾਲ ਕੱਚਾਪਣ ਸਾਰਾ ਨਿਕਲ ਜਾਂਦਾ।
ਤੇ ਇਹਦੇ ਲਈ ਆਪਾਂ ਧਨੀਆ ਕਾਫੀ ਚੀਰਿਆ ਹੋਇਆ, ਥੋੜਾ ਜਿਹਾ ਧਨੀਆ ਆਪਾਂ ਇਹਦੇ ਸਿੱਟਾਂਗੇ ਕਿਉਂਕਿ ਇਹਦੀ ਖੁਸ਼ਬੂ ਜ਼ਿਆਦਾ ਬਣ ਜੂ। ਹੁਣ ਆਪਾਂ ਪਾਣੀ ਓਨਾ ਪਾਉਣਾ ਵੀਰੇ ਜਿੰਨੀ ਆਪਾਂ ਨੂੰ ਲੋੜ ਆ। ਦੀਪੂ ਭੱਜ ਕੇ ਜਾਂ ਮਲਾਈ ਚੱਕ ਕੇ ਲਿਆ, ਐਵੇਂ ਨਿਕਲੀ ਵੀਡੀਓ ਚੱਲਦੇ ਚਲਾਈ ਚੱਕ ਕੇ ਲਿਆ ਜਾ।
ਬੰਦ ਹੀ ਕਰ ਜਾਣਾ ਵੀਡੀਓ।
ਚੰਗਾ।
ਆਹ ਲਓ ਜੀ, ਆਪਾਂ ਲਿਆਂਦੀ ਮਲਾਈ ਆ ਦੇਖੋ।
ਇਹ ਮਲਾਈ ਆਪਾਂ ਕੱਲ ਘਿਓ ਬਣਾ ਲਿਆ ਸੀ ਜੀ, ਥੋੜੀ ਜਿਹੀ ਰਹਿ ਗਈ। ਆਹ ਦੇਖੋ ਜੀ, ਹੁਣ ਆਪਾਂ ਇਹ 'ਚ ਨਾ 1-2 ਚਮਚੇ ਮਲਾਈ ਦੇ ਜ਼ਰੂਰ ਸਿੱਟਾਂਗੇ।
ਮਲਾਈ ਤਾਂ ਕਰਕੇ ਨਾ ਫਿਰ ਫਲੇਵਰ ਵਧੀਆ ਆ ਜਾਂਦਾ, ਮਿੱਠਾਪਣ ਜਿਹਾ ਆਉਣ ਲੱਗ ਜਾਂਦਾ ਪਨੀਰ 'ਚ, ਫਿਰ ਸਵਾਦ ਵੱਧ ਲੱਗਦਾ।
ਮਲਾਈ ਨਾਲ ਨਾ ਜਿਹੜਾ ਪਨੀਰ ਦੇ ਵਿੱਚ ਨਾ ਜੀ ਮਿੱਠਾ ਪਾਣਾ ਉਹ ਵਧੀਆ ਆਊਗਾ।
ਐਵੇਂ ਲੱਗੂ ਜਿਹੜਾ ਇੱਕ ਕਿਹੜਾ ਸ਼ਾਹੀ ਪਨੀਰ।
ਸਾਡੇ ਕੋਲੇ ਤਾਂ ਜੀ ਮੁੱਲ ਦੀ ਮਲਾਈ ਆ, ਤੁਹਾਡੇ ਕੋਲੇ ਘਰ ਦੀ ਹੋਣੀ ਆ, ਭਾਵੇਂ 2 ਚਮਚੇ ਵੱਧ ਪਾ ਲਿਓ ਤਾਂ ਵੀ ਕੋਈ ਚੱਕਰ ਨਹੀਂ। ਪਨੀਰ ਆਪਾਂ ਉਦੋਂ ਹੀ ਪਾਉਣਾ ਹਮੇਸ਼ਾ ਜਦੋਂ ਮਟਰ ਉਬਲਣ ਲੱਗ ਜਾਣ, ਉਦੋਂ ਪਹਿਲਾਂ ਪਨੀਰ ਕਦੇ ਨਾ ਪਾਓ।
ਆਹ ਦੇਖੋ ਜੀ, ਜਿਹੜੀ ਇਹਦੀ ਗ੍ਰੇਵੀ ਦਾ, ਦੇਖੋ ਇੱਧਰ ਦਿਖਾਉਣਾ, ਮੇਰਾ ਮੂੰਹ ਦਿਖਾਈ ਜਾਂਦਾ।
ਸੋਹਣਾ ਭਾਈ ਗੁੱਡੀ ਤਾਂ ਦਿਖਾਉਣਾ।
ਆਹ ਦੇਖੋ ਜੀ, ਜਿਹੜਾ ਇਹਦਾ ਰੰਗ ਹੈ ਕਿੰਨਾ ਸੋਹਣਾ ਚੇਂਜ ਹੋ ਗਿਆ ਪਨੀਰ ਦਾ। ਇਸ ਤਰੀਕੇ ਨਾਲ ਪਨੀਰ ਬਣਾ ਕੇ ਦੇਖਿਓ, ਤੁਸੀਂ ਆਪ ਹੀ ਕਹੋਗੇ ਵੀ ਆਂਟੀ ਬਹੁਤ ਵਧੀਆ ਟ੍ਰਿਕ ਦੱਸੀ ਹੈ ਤੁਸੀਂ।
ਇੱਥੋਂ
ਸਿੰਪਲ ਤਰੀਕਾ, ਕੋਈ ਅਸੀਂ ਚ ਮਟਰ ਮਸਾਲਾ ਨਹੀਂ ਪਾਉਂਦੇ, ਮਟਰਾਂ ਦਾ ਕੋਈ ਮੁੱਲ ਦਾ ਮਸਾਲਾ ਕੁਛ ਨਹੀਂ ਪਾਉਂਦੇ, ਘਰ ਦਾ ਪਾਇਆ, ਖਾ ਕੇ ਦੇਖਿਓ।
ਥੱਲੇ ਵੀ ਸਿੱਟੀ ਨਾ ਗੁਰੂ।
ਬਾਂਹ ਵੱਜ ਗਈ ਭਰਾਵਾ ਇਹਦੇ ਚ, ਮੇਰਾ ਕਿਹੜਾ ਜੀ ਕਰਦਾ ਮਟਰ ਖਿਲਾਰਨ ਨੂੰ।
ਆਹ ਦੇਖੋ ਮਟਰ ਪਾਉਣ ਡੇ ਆ।
ਇਹ ਮਟਰ ਘਰ ਦੇ ਕੱਢੇ ਹੋਏ ਆ ਜੀ, ਪਹਿਲਾਂ ਤਾਂ ਮੁੱਲ ਦੀ ਲਿਆਉਂਦੇ ਹੁੰਦੇ ਸੀ ਥੈਲੀ ਜੀ, ਥੈਲੀ ਜੀ ਸਸਤੀ ਪੈ ਜਾਂਦੀ ਹੈ।
ਪਰ ਮੈਂ ਥੈਲੀ ਵਾਲੇ ਐ ਨਹੀਂ ਪਤਾ ਕਿੰਨੇ ਟਾਈਮ ਦੇ ਕੱਢੇ ਹੁਣ, ਪਰ ਉਹ ਥੋੜੇ ਕਾਡੇ ਪਤਾ ਨਹੀਂ ਕੀ ਆ ਉਹ ਥੈਲੀ ਵਾਲੇ।
ਕਈ ਵਾਰੀ ਮਜਬੂਰੀ 'ਚ ਖਾਣੇ ਪੈਂਦੇ ਨਾ ਦੀਪੂ, ਉਹਨਾਂ ਨੂੰ ਅੱਡ ਵਾਲ ਲੈ।
ਉਹਨਾਂ ਪਰ
ਮੇਰੇ ਮੂੰਹ ਤੇ ਲਿਆਉਂਦਾ ਵਾ ਐਂਟਰੀ, ਮੈਂ ਤੈਨੂੰ ਕਿਹਾ ਇਹਦੇ ਲੱਖ। ਆਹ ਲਓ ਜੀ, ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਪਾਣੀ ਹੋਰ, ਕਿਉਂਕਿ ਆਪਾਂ ਗ੍ਰੇਵੀ ਵਾਲਾ ਖਾਣਾ ਪਸੰਦ ਕਰਦੇ ਆ।
ਚਲੋ ਠੀਕ ਆ। ਦੱਸਾਂ ਮੈਨੂੰ ਕਿਉਂ ਨਹੀਂ ਪਸੰਦ
ਮਟਰ ਪਨੀਰ ਹੁੰਦਾ ਹੀ ਗ੍ਰੇਵੀ ਵਾਲਾ ਜੀ ਵੈਸੇ।
ਗ੍ਰੇਵੀ ਵਾਸਤੇ ਐਵੇਂ ਰੱਖੇ ਜਿਹੜਾ ਗ੍ਰੇਵੀ ਨੂੰ ਥੋੜੀ ਜਿਹੀ ਨਾ, ਨਾ ਬਾਹਲੀ ਪਤਲੀ ਹੋਵੇ ਤੇ ਨਾ ਬਾਹਲੀ ਹਾਰਡ ਹੋਵੇ, ਮਿਕਸ ਜਿਹੀ ਰੱਖੇ।
ਹਾਂ, ਆਹ ਦੇਖੋ ਜੀ, ਪਾਣੀ ਆਪਦੀ ਲੋੜ ਅਨੁਸਾਰ ਪਾਇਓ, ਕਿਤੇ ਬਾਹਲਾ ਵੀ ਨਾ ਪਾ ਲਿਓ, ਅਸੀਂ ਤਾਂ ਫਿਰ ਦੋ ਡੰਗ ਖਾਵਾਂਗੇ ਭਾਈ। ਹੁਣ ਆਪਾਂ ਇਹਨੂੰ ਢੱਕ ਦਿੰਨੇ ਆ ਜੀ, ਇਹ 'ਚ ਕੁਛ ਨਹੀਂ ਕਰਦੇ। ਜਦੋਂ ਇਹ ਮਟਰ ਉਬਲਣ ਲੱਗ ਗਏ, ਮਟਰ ਮੈਂ ਫੇਹ ਕੇ ਦੇਖੂੰ, ਜਦੋਂ ਐ ਲੱਗੇ ਮਾੜੇ ਮੋਟੇ ਕੱਚੇ, ਫੇਰ ਪਨੀਰ ਪਾਉਂਗੀ, ਉਹ ਤੁਹਾਨੂੰ ਅਸੀਂ ਅੱਗੇ ਪ੍ਰੋਸੈਸ ਦਿਖਾਵਾਂਗੇ ਜੀ।
ਆਹ ਲਓ ਜੀ, ਆਪਣੇ ਮਟਰ ਬਣ ਚੁੱਕੇ ਲਗਭਗ।
ਆ ਸੁੱਕੀ ਮੇਥੀ ਪਾ ਲਿਆ ਕਰੋ ਜੀ, ਇਹਦੇ ਨਾਲ ਟੇਸਟ ਜ਼ਿਆਦਾ ਬਣ ਜਾਂਦਾ, ਨਾਲੇ ਇਹ ਚੰਗੀ ਹੁੰਦੀ ਹੈ ਸਿਹਤ ਲਈ।
ਖੁਸ਼ਬੂ ਜੀ ਵਧੀਆ ਹੋਣ ਲੱਗ ਜਾਂਦੀ ਆ।
ਬਾਹਲੀ ਚੀਜ਼ ਕੋਈ ਨਾ ਪਾਵੇ, ਬਸ ਹਲਕੀ ਜਿਹੀ ਪਾਵੇ, ਜਿਵੇਂ ਮੇਥੀ ਆਪਾਂ ਹਲਕੀ ਜਿਹੀ ਪਾਈ ਹੈ, ਕਿਉਂਕਿ ਆਪਣੀ ਸਬਜ਼ੀ ਬਣ ਚੁੱਕੀ ਹੈ। ਜਦੋਂ ਸਬਜ਼ੀ ਬਣ ਜੇ ਤੇ ਇੱਕ ਆਪਣੇ ਨਾ ਮਟਰ ਪਨੀਰ ਮਸਾਲਾ ਪਿਆ ਸੀ ਜੀ ਘਰੇ, ਤੇ ਹਲਕਾ ਜਿਹਾ ਪਾ ਦੇ, ਇਹਦੇ ਨਾਲ ਨਾ ਹੋਰ ਕੁਛ ਨਹੀਂ ਹੁੰਦਾ, ਇਹਦੇ ਨਾਲ ਨਾ ਇੱਕ ਦਾਲ 'ਚ ਖੁਸ਼ਬੂ ਆਉਣ ਲੱਗ ਜਾਂਦੀ ਹੈ। ਹੋਰ ਇਹਦਾ ਕੋਈ ਬਾਹਲਾ ਵੱਡਾ ਰੋਲ ਨਹੀਂ ਹੁੰਦਾ, ਸਿਰਫ ਇਹਦੇ ਨਾਲ ਖੁਸ਼ਬੂ ਆਉਂਦੀ ਹੈ। ਆਹ ਪਾਇਆ ਆਪਾਂ ਪਨੀਰ।
ਮਟਰ ਬਣ ਚੁੱਕੇ ਸੀਗੇ ਪਹਿਲਾਂ, ਮੰਮੀ ਨੇ ਚੈੱਕ ਕਰ ਲਈ।
ਬਸ ਇਹਨੂੰ ਆਪਾਂ ਹੁਣ ਹਲਕਾ ਜਿਹਾ ਉਬਾਲਾ ਤਾਂ ਆਈ ਜਾਂਦਾ, ਹਲਕਾ ਜਿਹਾ ਉਬਾਲਾ ਹੋਰ ਦੇਵਾਂਗੇ।
ਆਹ ਸਾਈਜ਼ ਦਿਖਾ ਦਿਓ ਮੰਮੀ ਜੀ, ਕਿ ਆਪਾਂ ਕਿੱਡਾ ਕੁ ਰੱਖੇ ਪਨੀਰ ਦਾ ਸਾਈਜ਼।
ਐਡਾ ਕੀ ਰੱਖਿਆ ਪਤਾ, ਬਾਹਲਾ ਵੱਡਾ ਪਨੀਰ ਦਾ ਸਾਈਜ਼ ਤੋੜਨਾ ਪੈਂਦਾ, ਇਹ ਸਿੱਧਾ ਬੁਰਕੀ 'ਚ ਜਾਂਦਾ। ਲਓ ਜੀ, ਹੁਣ ਆਪਾਂ ਇਹ 'ਚ ਕੁਛ ਨਹੀਂ ਪਾਉਂਦੇ, ਹਰਾ ਧਨੀਆ ਪਾਵਾਂਗੇ ਇਕੱਲਾ। ਤੇ ਆ ਦੇਖ ਉਬਾਲਾ ਰੁਕ ਗਿਆ, ਮਾੜਾ ਜਿਹਾ ਉਬਾਲਾ ਹੋਰ ਆ ਜਾਂਦਾ, ਆਪਾਂ ਨੂੰ 1 ਮਿੰਟ ਲਈ ਢੱਕਾਂਗੇ। ਚਲ ਆ ਲਓ ਜੀ, ਆਪਣੀ ਸਬਜ਼ੀ ਬਣ ਕੇ ਬਿਲਕੁਲ ਰੈਡੀ ਹੈ।
ਔਰ ਭਾਫ ਵਾਲੀ।
ਭਾਫ ਨਾਲ ਤੁਹਾਨੂੰ ਦਿਸ ਨਹੀਂ ਰਹੀ ਹੋਣੀ। ਆਪਾਂ ਪਾਤਾ ਹਰੀਆ ਧਨੀਆ, ਹਰੀਆ ਧਨੀਆ।
ਹਰੀਆ ਧਨੀਆ ਨਹੀਂ, ਹਰਾ ਧਨੀਆ।
ਹਰਾ ਧਨੀਆ ਪਾਉਣ ਸਾਰ ਸਬਜ਼ੀ ਨੀਚੇ ਲਾਹੋ। ਜੇਕਰ ਤੁਸੀਂ ਧਨੀਆ ਪਾ ਕੇ ਸਬਜ਼ੀ ਨੂੰ ਦੇਤਾ ਉਬਾਲਾ ਤਾਂ ਉਹਦਾ ਟੇਸਟ ਹੋ ਜਾਣਾ ਕਾਲਾ, ਯਾਨੀ ਕਿ ਖਤਮ। ਦਿਖਾ ਦੇਣਾ ਦੀਪੂ ਇੱਧਰ। ਟਾਠਾ ਚੁੱਲ੍ਹੇ ਦੀ ਕੋਈ ਵੀਡੀਓ ਬਣਾਈ ਹੈ ਸਾਡਾ ਦੀਪੂ ਵੀ ਭਗਤੀ ਹੈ। ਹਾਏ ਹਾਏ, ਇੰਨੀ ਸੋਹਣੀ ਖੁਸ਼ਬੂ ਆ ਰਹੀ ਹੈ ਧਨੀਏ ਦੀ ਸਬਜ਼ੀ ਚੋਂ। ਕਿਸੇ ਦੇ ਘਰੋਂ ਲਿਆਂਦਾ ਜੀ ਇਹ ਤਾਜ਼ਾ ਧਨੀਆ। ਆਹ ਲਓ ਜੀ, ਆਪਣਾ ਪਨੀਰ ਬਣ ਕੇ ਬਿਲਕੁਲ ਰੈਡੀ ਹੈ। ਤੇ ਹੁਣ ਆਪਾਂ ਬਣਾਉਣੇ ਆ ਜੀ ਤੰਦੂਰੀ ਰੋਟੀ। ਤੰਦੂਰੀ ਰੋਟੀ ਪ੍ਰੋਸੈਸ ਤੁਹਾਨੂੰ ਸ਼ਾਇਦ ਪਤਾ ਹੀ ਹੋਣਾ, ਮੈਂ ਪਹਿਲਾਂ ਵੀ ਬਣਾ ਕੇ ਦਿਖਾਈ ਸੀ ਵੀ ਚੁੱਲ੍ਹੇ ਤੇ ਤੰਦੂਰੀ ਰੋਟੀ ਭਾਈ ਆਪਾਂ ਕਿਵੇਂ ਬਣਾਉਣੇ ਆ ਬੱਚਿਓ।
ਮੈਂ ਤਾਂ ਜ਼ਿਆਦਾਤਰ ਪਨੀਰ ਬਿਨਾਂ ਘਿਓ ਪਾ ਕੇ ਖਾਂਦਾ ਨਾਰਮਲ, ਪਰ ਟੇਸਟ ਵੱਧ ਹੁੰਦਾ, ਕਰਾਰਾ ਪਾਉਣ ਜਿਹਾ ਲਾਉਂਦਾ। ਦਿਖਾ।
ਜਿਹੜੀ ਆਪਾਂ ਹੱਥ ਨਾਲ ਵੇਲ ਕੇ ਰੋਟੀ ਬਣਾਉਣੇ ਨਾ, ਬਣ ਤਾਂ ਥੋੜ੍ਹੀ ਜਿਹੀ ਭਾਵੇਂ ਵਿੰਗੀ ਜਾਂਦੀ ਹੈ, ਪਰ ਹਾਂ, ਪਰ ਇਹ ਸਵਾਦ ਬਣਦੀ ਹੈ।
ਤੰਦੂਰੀ ਰੋਟੀ ਬਣਦੀ ਮੋਟੀ ਆ। ਜੇ ਹੁਣ ਬੇਲਣੇ ਨਾਲ
ਜੇ ਹੁਣ ਆਪਾਂ ਇਹ ਧਨੀਏ ਵਾਲੀ ਰੋਟੀ ਬਣਾਉਣੀ ਹੋਵੇ ਹਨਾ, ਤਾਂ ਆਪਾਂ ਇਹਦੇ ਉੱਤੇ ਚੀਰਿਆ ਧਨੀਆ ਲਾ ਸਕਦੇ ਆ, ਕਿਉਂਕਿ ਜਿਹੜੇ ਆਪਾਂ ਹੱਥਾਂ ਨਾਲ ਥੱਪਦੇ ਆ ਰੋਟੀ, ਉਹ ਧਨੀਆ ਵੀ ਖਿੱਚ ਲੈਂਦੀ ਆ। ਲਓ ਜੀ, ਹੁਣ ਦੋ ਰੋਟੀਆਂ ਬਣਾ ਕੇ ਤੁਹਾਨੂੰ ਮੈਂ ਦਿਖਾਉਣੀ ਆ ਭਾਈ ਜਵਾਕੋ। ਆਹ ਲਓ ਜੀ, ਹੁਣ ਆਪਾਂ ਇਹ 'ਤੇ ਲਾਇਆ ਪਾਣੀ। ਇਹਦੇ ਇੱਕ ਪਾਸੇ ਪਾਣੀ ਲੱਗੂਗਾ, ਜਿਹੜੇ ਪਾਸੇ ਤਵੇ ਵਾਲੇ ਪਾਸੇ ਜਾਊਗੀ ਜੀ।
ਮਮਸ ਮੀਨ ਵਾਟਰ।
ਆ ਲਓ, ਹੁਣ ਆਪਾਂ ਪਕਾਉਣੇ ਆ ਜੀ ਦੂਜੀ ਰੋਟੀ।
ਕਰਨ ਆ ਗਿਆ, ਮਾਰ ਮਾਰ ਲੱਫੜ ਬਜ਼ਾਰੀ ਰੋਟੀ ਦਾ ਧੂੰਆਂ ਕੱਢ ਦਿੰਦਾ।
ਤੰਦੂਰੀ ਰੋਟੀ ਨਾਲ ਨਾ ਜੀ ਪਨੀਰ ਇੰਨਾ ਸਵਾਦ ਲੱਗਦਾ ਹੈ, ਮੂੰਹ ਚੋਂ ਪਾਣੀ ਆ ਜਾਂਦਾ ਮੇਰਾ ਤਾਂ ਤੰਦੂਰ ਦੀ ਰੋਟੀ ਤੇ ਪਨੀਰ ਦੇਖ ਕੇ, ਕਿਉਂਕਿ ਉਹਦਾ ਕੰਬੀਨੇਸ਼ਨ ਬਣ ਜਾਂਦਾ ਨਾ, ਪਨੀਰ ਸੌਫਟ ਹੁੰਦਾ ਤੇ ਤੰਦੂਰੀ ਰੋਟੀ ਥੋੜ੍ਹੀ ਜਿਹੀ ਕਰੜੀ ਹੁੰਦੀ ਹੈ ਜੀ। ਇਹਨੂੰ ਪਾਣੀ ਹੱਥ ਦੀ ਰੋਟੀ ਵੀ ਬਣਾ ਸਕਦੇ ਆਪਾਂ, ਜੇ ਉਹਨੂੰ ਆਪਾਂ ਉੱਤੇ ਰਾੜਾਂਗੇ ਤੇ ਪਾਣੀ ਹੱਥ ਦੀ ਬਣ ਜੂ ਜੀ। ਹਜੇ ਰੜੀ ਨਹੀਂ। ਇੰਨੇ ਆਪਾਂ ਕਰਦੇ ਆ ਪੇੜਾ, ਕਿਉਂਕਿ ਦੀਪੂ ਨੂੰ ਵੀ ਵਿਚਾਰੇ ਨੂੰ ਭੂਖ ਲੱਗੀ ਪਈ ਹੈ ਭਾਈ ਬੱਚਿਓ।
ਹੋਰ।
ਦੀਪੂ ਦਾ ਖੁੱਡਾ ਰੜਿਆ ਪਿਆ ਵਿਚਾਰੇ ਦਾ, ਸੁਬਾਹ ਦੀ ਖਾਧੀ ਇਹਨੇ ਵੀ, ਕਿਉਂਕਿ ਆਪਾਂ ਦੁਪਹਿਰੇ ਰੋਟੀ ਨਹੀਂ ਖਾਂਦੇ ਜੀ, ਆਪਾਂ ਦੋ ਟਾਈਮ ਹੀ ਰੋਟੀ ਖਾਂਦੇ ਆ, ਜਾਂ ਤਾਂ ਸੁਬਾਹ ਤੇ ਜਾਂ ਸ਼ਾਮ।
ਦੁਪਹਿਰੇ ਅਸੀਂ ਕੋਈ ਹਲਕਾ ਫੁਲਕਾ ਹੀ ਖਾਂਦੇ ਹੁੰਦੇ ਹਾਂ।
ਹਾਂ, ਕਦੇ ਵੀ ਅਸੀਂ ਦੁਪਹਿਰੇ ਰੋਟੀ ਨਾ ਖਾਧੀ ਹੈ ਨਾ
ਫਿਰ ਮੈਂ ਜਦੋਂ ਹੈਵੀ ਲੰਚ ਕਰ ਲੈਂਦੇ, ਕੁਝ ਖਾ ਲੈਂਦੇ ਹੈਵੀ, ਸੌਰੀ ਲੰਚ ਕਹਤਾ, ਜਦੋਂ ਕੋਈ ਹੈਵੀ ਕੁਝ ਖਾ ਲੈਂਦੇ ਆ, ਫਿਰ ਐਂ ਸਮਝ ਲਓ ਕਿ ਨੀਂਦ ਜਿਹੀ ਆਈ ਜਾਂਦੀ ਰਹਿੰਦੀ ਆ।
ਤਿੰਨ ਟਾਈਮ ਰੋਟੀ ਅਸੀਂ ਅਸੀਂ ਤਿੰਨ ਟਾਈਮ ਖਾਣਾ ਬਿਲਕੁਲ ਨਹੀਂ ਖਾਂਦੇ ਜੀ, ਬਿਲਕੁਲ ਵੀ ਨਹੀਂ ਖਾਂਦੇ। ਲਓ ਜੀ, ਹੁਣ ਆਪਾਂ ਮਾਰਦੇ ਹਾਂ ਤਵਾ ਮੂਧਾ। ਵੈਸੇ ਤਾਂ ਇਹ ਜ਼ਿਆਦਾ ਤਾਂ ਵਧੀਆ ਕੋਲਿਆਂ ਤੇ ਬਣਦੀ। ਉਹ ਰੋਟੀ ਡਿੱਗ ਪਈ ਆਪਣੀ ਤਾਂ, ਹੁਣ ਇਹਨੂੰ ਥੱਲੇ ਰਾੜਨਾ ਪੈਣਾ। ਪਾਣੀ ਘੱਟ ਲੱਗਿਆ ਸੀ ਰੋਟੀ ਨੂੰ। ਚਲੋ ਕੋਈ ਗੱਲ ਨਹੀਂ, ਨੀਚੇ ਰਾੜ ਲੈਂਦੇ ਆ ਜੀ।
ਜਿਹੜਾ ਪਾਸਾ ਰੜਿਆ ਸੀ ਉਹੀ ਪਾਸਾ ਦੁਬਾਰੇ ਉਧਰ ਅੱਗ ਬੰਨੀ ਕਰਤਾ।
ਹਾਂ ਲਓ ਜੀ, ਇਹ ਹੁਣ ਆਪਾਂ ਨੂੰ ਜੇ ਤਾਂ ਹੁੰਦੀ ਨਾ ਕੋਲਿਆਂ ਦੀ ਅੱਗ ਤਾਂ ਬਹੁਤ ਸੋਹਣੀ ਰੋਟੀ ਰੜਦੀ, ਹੁਣ ਇਹ ਕੋਲਿਆਂ ਦੀ ਨਹੀਂ ਹੈਗੀ,
ਇਹ ਆ ਗੱਤਿਆਂ ਦੀ।
ਇਹ ਗੱਤਿਆਂ ਦੀ ਅੱਗ ਆ ਵਿਚਾਰੀ।
ਤੁਹਾਨੂੰ ਦੱਸੀ ਜਾਂਦਾ ਜੀ, ਡਬਲ ਕੰਮ ਹੋਈ ਜਾਂਦਾ, ਨਾਲੇ ਕੱਪੜਿਆਂ ਦਾ ਕੰਮ ਵਧੀਆ ਚੱਲੀ ਜਾਂਦਾ, ਨਾਲੇ ਬਾਲਣ ਨਹੀਂ ਲੈ ਕੇ ਆਂਦਾ, ਸਿਆਲ ਚੱਲੀ ਜਾਂਦਾ, ਫਿਰ ਵੀ ਅਸੀਂ ਲੱਕੜ ਨਹੀਂ ਲੈ ਕੇ ਆਂਦੀ।
ਅਸੀਂ ਰੀਅਲ ਦਿਖਾਉਣੇ ਹੁੰਦੇ ਆ ਜੀ, ਲੋਕ ਵੀਡੀਓ ਸਕਿੱਪ ਕਰ ਦਿੰਦੇ, ਅਸੀਂ ਸਕਿੱਪ ਨਹੀਂ ਕਰਦੇ। ਹੁਣ ਤੁਹਾਡੇ ਸਾਹਮਣੇ ਰੋਟੀ ਰਾੜਾਂਗੇ ਕਿਉਂਕਿ ਇਹ ਥੱਲੇ ਡਿੱਗ ਪਈ ਜੀ, ਜਮਾਂ ਤੁਹਾਡੇ ਸਾਹਮਣੇ ਰਾੜਾਂਗੇ ਰੀਅਲ। ਕਦੇ ਵੀ ਅਸੀਂ ਸਕਿੱਪ ਨਹੀਂ ਕਰਦੇ ਵੀਡੀਓ। ਲੋਕ ਨਾ ਵੀਡੀਓ ਕੱਟ ਦਿੰਦੇ ਇੱਥੇ ਰੋਟੀ ਕੋਈ ਖਰਾਬ ਹੋ ਜੇ, ਅਸੀਂ ਨਹੀਂ ਕਦੇ ਵੀ ਕੱਟੀ ਵੀਡੀਓ। ਤੁਹਾਡੇ ਸਾਹਮਣੇ ਰੜੀ ਜਾਂਦੇ, ਰਮੜੀ ਰਾੜਾਂਗੇ।
ਪਰ ਐਵੇਂ ਅੱਗ ਘਟਾਉਣੀ ਪੈਂਦੀ ਇਹਦੇ ਵਾਸਤੇ ਨਾ।
ਵਾਹ ਕੀ ਬਾਤ ਹੈ, ਨਾਲੇ ਥੱਲੇ ਡਿੱਗ ਪਈ ਸੀ ਫਿਰ ਵੀ ਕਿੱਡੀ ਸੋਹਣੀ ਰੜੀ ਹੈ।
ਤੰਦੂਰੀ ਰੋਟੀ ਹੁਣ ਚਿੱਟੀ ਬਣਦੀ ਦੂਜੀ ਨਾਲ ਹਨਾ।
ਇਹ ਫਿਰ ਦੀਪੂ ਤੇ ਬੜੇ ਇੱਥੋਂ ਨਹੀਂ ਨਾ ਲੱਗਦਾ। ਆ ਲਓ ਜੀ, ਆਪਣੀ ਤੰਦੂਰੀ ਰੋਟੀ ਰੜ ਗਈ,
ਆਹ ਦੇਖੋ ਜੀ, ਪਿਆਰੀ ਪਿਆਰੀ।
ਦੂਜੀ ਰੜੀ ਜਾਂਦੀ ਹੈ ਜੀ। ਤੁਹਾਨੂੰ ਰਾੜ ਕੇ ਨਾ ਅਸੀਂ ਸਰਵ ਕਰਕੇ ਦਿਖਾਉਣੇ ਆ ਜੀ, ਦੋ ਹੀ ਰੋਟੀਆਂ ਪਕਾਈਆਂ। ਜਦ ਕੋਈ ਪਲੇਟ ਲੈ ਚੱਕ ਕੇ ਪੁੱਤ, ਉਹਨੇ ਜਿਹੜੇ ਬੰਦ ਕਰਦੇ ਫਿਰ ਥਾਲ ਤਾਂ ਲਿਆਉਣੀ ਪੁੱਤ ਨੂੰ ਚੱਕ ਕੇ।
ਵੀਡੀਓ ਬੰਦ ਕਰ ਦਗੇ।
ਲਓ ਜੀ, ਆਪਣਾ ਮਟਰ ਪਨੀਰ ਬਣ ਕੇ ਤਿਆਰ ਆ, ਤੰਦੂਰੀ ਰੋਟੀ ਨਾਲ ਚੁਕੰਦਰ ਤੇ ਖੀਰਾ। ਤੇ ਹੁਣ ਆਪਾਂ ਤੁਹਾਨੂੰ ਟੇਸਟ ਕਰਕੇ ਦੱਸਦੇ ਹਾਂ ਕਿੱਦਾਂ ਬਣਦਾ, ਬਣਦਾ ਨਹੀਂ ਸੌਰੀ, ਕਿੱਦਾਂ ਬਣਿਆ।
Mummy meaning flavour.
ਕਿਆ ਬਾਤ ਹੈ, ਇੰਨਾ ਟੇਸਟੀ ਬਣਿਆ ਨਾ ਦੀਪੂ, ਅੱਜ ਪੰਜ ਰੋਟੀਆਂ ਖਾਏਗਾ,
ਮੈਂ ਸਲਾਦ ਤਾਂ ਦਿਖਾ ਦੀ, ਉਹ ਕਸਟਮਰ ਸੋਚੀ ਜਾਣਗੇ ਯਾਰ ਕੋਲ ਆਹ ਲਾਲ ਜਿਹਾ ਕੀ ਪਿਆ, ਮੈਂ ਦਿਖਾ ਦਈਏ ਕਸਟਮਰਾਂ ਨੂੰ।
ਬੜਾ ਘੈਂਟ ਬਣਿਆ ਦੀਪੂ, ਸਿਰਾ ਹੀ ਆ। ਸੋ ਤੁਸੀਂ ਇਸ ਤਰ੍ਹਾਂ ਜੀ ਪਨੀਰ ਬਣਾ ਕੇ ਦੇਖੋ ਆਪਦਾ ਘਰੇ। ਸਾਡੇ ਕੋਲ ਤਾਂ ਮੁੱਲ ਦਾ ਪਨੀਰ ਹੈ ਜੀ, ਤੁਹਾਡੇ ਘਰੇ ਮੱਝਾਂ ਹੋਣਗੀਆਂ, ਘਰ ਦਾ ਬਣਾਓ। ਬਿਲਕੁਲ ਸਿੰਪਲ ਤਰੀਕੇ ਨਾਲ ਬਣਾਇਆ ਤੇ ਇੰਨਾ ਟੇਸਟੀ ਬਣਿਆ, ਤੁਸੀਂ ਆਪ ਕਹੋਗੇ ਵੀ ਵਿਆਹਾਂ 'ਚ ਵੀ ਨਹੀਂ ਇਹੋ ਜਿਹਾ ਬਣਦਾ ਜੀ। ਐਵੇਂ ਬਣਾ ਕੇ ਟਰਾਈ ਕਰਕੇ ਜ਼ਰੂਰ ਦੇਖਿਓ। ਸਾਡੀ ਰੈਸਪੀ ਤੁਹਾਨੂੰ ਕਿੱਦਾਂ ਦੀ ਲੱਗੀ, ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਮਿਹਨਤ ਕਰਦੇ।
ਤੇ ਖਾਣਾ ਸਾਰੇ ਨਾ ਜੀ ਹੱਸ ਖੇਡ ਕੇ ਖਾਇਆ ਕਰੋ ਜੀ, ਮਤਲਬ ਖੁਸ਼ ਹੋ ਕੇ, ਕੋਈ ਟੈਨਸ਼ਨ ਨਾ ਲਿਆ ਕਰੋ ਖਾਣ ਟਾਈਮ, ਨਾ ਟੈਨਸ਼ਨ ਲਿਆ ਕਰੋ ਕਿਸੇ ਚੀਜ਼ ਦੀ।
ਇੱਕ ਤਾਂ ਇਹਦਾ ਇਹ ਫਾਇਦਾ ਜੀ, ਘਰ ਦੀ ਚੀਜ਼ ਬਣਾ ਕੇ ਖਾਓਗੇ ਤਾਂ ਬਿਮਾਰ ਨਹੀਂ ਹੋਵੋਗੇ। ਨੰਬਰ 2, ਤੁਸੀਂ ਮਤਲਬ ਜੋ ਚੀਜ਼ ਮੈਂ ਸਿੱਖੀ ਆ, ਮੇਰੀ ਕੋਸ਼ਿਸ਼ ਆ ਵੀ ਤੁਸੀਂ ਵੀ ਸਿੱਖ ਜਾਓ, ਹੈ ਨਾ ਜੀ। ਸਿਖਾਉਣ ਦੀ ਇਹਦੇ ਬੰਦਾ ਕੁਛ ਸਿੱਖਦਾ ਹੀ ਹੈ ਜੀ। ਵੀਡੀਓ ਕਿਸੇ ਦੀ ਵੀ ਦੇਖੀ ਆਪਾਂ ਕੁਛ ਨਾ ਕੁਛ ਤਾਂ ਜ਼ਰੂਰ ਸਿੱਖਦੇ ਹਾਂ ਕਿਸੇ ਨਾ ਕਿਸੇ ਦੀ ਵੀਡੀਓ 'ਚੋਂ। ਸੋ ਵੀਡੀਓ ਬਣਾਉਣ 'ਚ ਸਾਥੋਂ ਕੋਈ ਕਮੀ ਰਹੀ ਹੋਵੇ ਤਾਂ ਅਸੀਂ ਸੌਰੀ ਚਾਹੁੰਦੇ ਹਾਂ। ਆਪ ਸਭ ਨੂੰ ਮੇਰੇ ਵੱਲੋਂ ਤੇ ਮੇਰੇ ਪੁੱਤਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।